ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ ਸਗਲ।
ਇਸ ਭਾਈ ਗਗਨਦੀਪ ਸਿੰਘ ਧਾਲੀਵਾਲ ਚੇਅਰਮੈਨ ਅਤੇ ਇਹਨਾਂ ਦੇ ਸਹਾਇਕ ਭਾਈ ਕਮਲਜੀਤ ਸਿੰਘ ਅਤੇ ਭਾਈ ਗੁਰਜੰਟ ਸਿੰਘ ਅਤੇ ਸਮੂਹ ਪਾਰਟੀ ਵਰਕਰਾਂ ਵੱਲੋਂ ਭਾਈ ਗਗਨਦੀਪ ਸਿੰਘ ਧਾਲੀਵਾਲ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਬਣਨ ਤੇ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੋਏ, ਸਤਿਗੁਰੂ ਜੀ, ਸਰਬੱਤ ਸੰਗਤਾਂ ਵੱਲੋਂ ਆਪ ਜੀ ਦੇ ਓਟ ਆਸਰੇ ਲਈ ਆਪ ਜੀ ਦੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਸਮੂਹ ਵਰਕਰਾਂ ਨੇ ਆਪਣੇ ਦਫ਼ਤਰ ਵਿੱਚ ਵਿੱਚ ਕਰਵਾਏ ਹਨ। ਸਤਿਗੁਰੂ ਜੀ, ਆਪ ਜੀ ਦੀ ਬਾਣੀ ਪੜ੍ਹਦਿਆਂ, ਕੀਰਤਨ ਹਰਜਸ ਗਾਇਨ ਕਰਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ
ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ।
Thank you ਜੀ। ਮੈਂ ਹੋ ਗਿਆ ਜੀ। ਹੱਥ ਲਾਓ ਜੀ, ਆਇਆ ਤੇ ਫਿਰ ਫੋਟੋ ਆਉਂਦੀ।
ਹਾਂਜੀ ਸਰ।
Thank you ਜੀ।
ਇੱਕ ਬਹੁਤ ਹੀ ਖੁਸ਼ੀ ਦਾ ਸਮਾਗਮ ਹੈ ਜਦੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵਜੋਂ ਸਰਦਾਰ ਗੁਰਦੀਪ ਸਿੰਘ ਗਗਨਦੀਪ ਸਿੰਘ ਧਾਲੀਵਾਲ, ਜੋ ਮੇਰਾ ਛੋਟਾ ਭਰਾ ਹੈ, ਉਸਨੇ ਕੁਰਸੀ ਸੰਭਾਲੀ ਹੈ। ਮੈਂ ਉਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਆਸ ਕਰਦੀ ਹਾਂ ਕਿ ਬਾਬਾ ਸ਼ੇਰ ਫਰੀਦ ਦੀ ਧਰਤੀ ਤੇ ਰਹਿ ਕੇ ਉਹ ਲੋਕਾਂ ਦੀ ਸੇਵਾ ਕਰਨਗੇ ਤੇ ਲੋਕਾਂ ਲਈ ਕੰਮ ਕਰਨਗੇ। ਸੋ ਮੈਂ ਸਮੂਹ ਹਲਕੇ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਉਹਨਾਂ ਨੂੰ ਇਸ ਕੁਰਸੀ ਤੇ ਬਿਠਾ ਕੇ ਇਹ ਮਾਣ ਬਖਸ਼ਿਆ।
ਤੋਂ ਪਹਿਲਾਂ ਧੰਨਵਾਦ ਜੀ ਪਰਮ ਪਿਤਾ ਪਰਮਾਤਮਾ ਦਾ, ਉਸ ਤੋਂ ਬਾਅਦ ਧੰਨਵਾਦ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤੇ ਸਮੁੱਚੀ ਲੀਡਰਸ਼ਿਪ ਦਾ। ਮੇਰੇ ਨਾਲ ਵੱਡੇ ਭੈਣ ਜੀ ਖੜੇ ਆ, ਸਾਡੇ ਕੈਬਨਿਟ ਮਿਨਿਸਟਰ ਪੰਜਾਬ ਬਲਜੀਤ ਕੌਰ ਜੀ, ਐਮਐਲਏ ਆਪਣਾ ਮੋਲਕ ਸਿੰਘ ਜੀ, ਸਾਡੇ ਇਸ ਹਲਕੇ ਤੋਂ ਐਮਐਲਏ ਬਹੁਤ ਸਤਿਕਾਰਯੋਗ ਵੱਡੇ ਵੀਰ ਸਰਦਾਰ ਗੁਰਦਿੱਤ ਸਿੰਘ ਸੇਖੋਂ ਸਾਹਿਬ, ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਫਰੀਦਕੋਟ ਨੂੰ ਸਾਫ਼ ਸੁਥਰਾ ਤੇ ਵਧੀਆ ਬਣਾਉਣ ਲਈ ਜੋ ਇੰਪਰੂਵਮੈਂਟ ਟਰਸਟ ਫਰੀਦਕੋਟ ਕਰ ਸਕਦਾ, ਅਸੀਂ ਤਕੜੇ ਹੋ ਕੇ ਫਰੀਦਕੋਟ ਦੇ ਲੋਕਾਂ ਨੂੰ ਨਾਲ ਲੈ ਕੇ ਫਰੀਦਕੋਟ ਦੀ ਸੇਵਾ ਕਰਾਂਗੇ। ਡਿਵੈਲਪਮੈਂਟ, ਪ੍ਰੋਗਰੈਸ ਤੇ ਜਿਹੜੀ ਨਿਊ ਸਕੀਮਸ ਹੈ, ਉਹ ਮੇਰੀ ਪ੍ਰਾਇਓਰਟੀਜ਼ ਹੈ ਔਰ ਉਸ ਦੇ ਨਾਲ ਨਾਲ ਜੋ ਵੀ ਇੰਪਰੂਵਮੈਂਟ ਟਰਸਟ ਦੇ ਅਧਿਕਾਰ ਚ ਆਉਂਦਾ, ਅਸੀਂ ਤਕੜੇ ਹੋ ਕੇ ਜਿਹੜੇ ਹੈਗੇ ਆ, ਦੋ ਸਾਲ ਰਹਿ ਗਏ ਸਾਡੇ ਕੋਲੇ ਸਰਕਾਰ ਦੇ, ਔਰ ਅਸੀਂ ਤਕੜੇ ਹੋ ਕੇ ਜਿਹੜੇ ਹੈਗੇ ਆ ਕੰਮਕਾਰ ਕਰਾਂਗੇ ਤਾਂ ਜੋ ਲੋਕਾਂ ਨੂੰ ਅਸੀਂ ਬੈਨੀਫਿਟਸ ਦੇ ਸਕੀਏ ਜੀ।
ਧਾਲੀਵਾਲ ਜੀ ਨੇ ਫਰੀਦਕੋਟ ਦੇ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਗਗਨ ਧਾਲੀਵਾਲ ਜੀ ਹੋਰਾਂ ਨੂੰ ਨਗਰ ਸੁਧਾਰ ਟਰਸਟ ਫਰੀਦਕੋਟ ਦਾ ਚੇਅਰਮੈਨ ਨਿਯੁਕਤ ਕੀਤਾ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹ ਗਗਨ ਹੋਰਾਂ ਨੂੰ ਪਰਿਵਾਰਕ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੇ ਨਾਲ ਹੀ ਸਾਡੇ ਲੋਕਾਂ ਦੀ ਨਿਸਵਾਰਥ ਹੋ ਕੇ, ਅਣਥੱਕ ਹੋ ਕੇ ਸੇਵਾ ਕਰਨ ਦਾ ਬਲ ਬਖਸ਼ਣ। ਬਹੁਤ ਬਹੁਤ ਵਧਾਈ, ਵਧਾਈ ਤੁਹਾਨੂੰ ਬਹੁਤ ਬਹੁਤ।
ਸੰਧਵਾਂ ਸਾਹਿਬ, ਟਰਸਟ ਦਾ ਫਰੀਦਕੋਟ ਦੇ ਵਿਕਾਸ 'ਚ ਕਾਫੀ ਰਹਿੰਦਾ ਹੈਗਾ ਯੋਗਦਾਨ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਸਮੇਂ 'ਚ?
ਨਹੀਂ, ਪੂਰਾ ਪਹਿਲਾਂ ਖੋਸੇ ਨੇ ਵੀ ਵਧੀਆ ਕੀਤਾ, ਇਹ ਉਸ ਤੋਂ ਵਧੀਆ ਕਰੂਗਾ। ਖੋਸੇ ਤੋਂ ਸਲਾਹ ਸਲੂਹ ਲੈਂਦਾ ਰਹੀਂ, ਠੀਕ ਹੈ ਨਾ? ਨਹੀਂ, ਉਹ ਜਿਹੜੇ ਬੰਦੇ ਦਾ ਤਜਰਬਾ ਹੈ, ਸਾਰਿਆਂ ਨੇ ਬਜੇ ਬੜਾ ਮਤਲਬ ਬਿਲਕੁਲ ਤੁਹਾਡੀ ਗੱਲ ਸਹੀ ਹੈ। ਫਰੀਦਕੋਟ ਦੇ ਵਿਕਾਸ ਦੇ ਵਿੱਚ ਟਰਸਟ ਦਾ ਕਾਫੀ ਵੱਡਾ ਹਿੱਸਾ ਰਹਿੰਦਾ ਔਰ ਅਸੀਂ ਵੀ ਸਾਥ ਦੇਵਾਂਗੇ। ਫਰੀਦਕੋਟ ਨੂੰ ਪੂਰਾ ਚਮਕਾ ਕੇ ਰੱਖਾਂਗੇ, ਕੰਮ ਵੀ ਠਾਹ ਠਾਹ ਹੋਣਗੇ ਨਾ।
ਕਿ ਸਾਡੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਮਿਹਨਤੀ, ਡੈਡੀਕੇਟਡ ਸਾਡੇ ਛੋਟੇ ਵੀਰ ਗਗਨਦੀਪ ਸਿੰਘ ਜੀ ਧਾਲੀਵਾਲ ਨੂੰ ਇੰਪਰੂਵਮੈਂਟ ਟਰਸਟ ਦਾ ਜੋ ਚੇਅਰਮੈਨ ਥਾਪਿਆ ਗਿਆ ਹੈ, ਔਰ ਅਸੀਂ ਸਾਰੇ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਅੱਗੇ ਅੱਜ ਇਹਨਾਂ ਨੂੰ ਜੋ ਕੁਰਸੀ ਤੇ ਅੱਜ ਬੈਠੇ ਆ ਬਿਠਾ ਕੇ ਅਰਦਾਸ ਕਰਦੇ ਆ ਕਿ ਸਾਡੇ ਵੀਰ ਨੂੰ ਉਹਨਾਂ ਨੂੰ ਸਮਾਜ ਦੀ, ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ। ਔਰ ਜਿਸ ਤਰੀਕੇ ਦੇ ਨਾਲ ਇਹਨੇ ਪਹਿਲਾਂ ਕੰਮ ਕੀਤਾ, ਚਾਹੇ ਉਹ ਕਿਸੇ ਵੀ ਹਲਕੇ 'ਚ ਆਊਟ ਆਫ ਸਟੇਟ ਕੰਮ ਕੀਤਾ, ਕਿਤੇ ਵੀ ਗਏ ਨੇ ਡਿਊਟੀ ਲੱਗੀ, ਚਾਹੇ ਉਹ ਐਮਪੀ ਲੱਗੀ, ਚਾਹੇ ਗੁਜਰਾਤ ਲੱਗੀ, ਇਹ ਲਗਾਤਾਰ ਤਨਦੇਹੀ ਨਾਲ ਇਹਨੇ ਕੰਮ ਕੀਤਾ। ਸੋ ਅਸੀਂ ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਵੀਰ ਨੂੰ ਉਸੇ ਤਰੀਕੇ ਦੇ ਨਾਲ ਉਹੀ ਜਜ਼ਬਾ, ਉਹੀ ਜਨੂੰਨ ਦੇਣ ਤੇ ਅਸੀਂ ਦੁਬਾਰਾ ਫੇਰ ਆਮ ਆਦਮੀ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਬਾਕੀ ਸਾਰੀ ਜਿਹੜੀ ਫਰੀਦਕੋਟ ਦੀ ਲੀਡਰਸ਼ਿਪ, ਸਾਡੇ ਵਲੰਟੀਅਰ, ਮੇਰੀਆਂ ਭੈਣਾਂ, ਭਰਾ, ਛੋਟੇ ਬੱਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਸਾਰਿਆਂ ਨੂੰ ਸਾਂਝੀ ਫਤਿਹ ਹੈ ਜੀ। ਤੇ ਖੁੱਡੀਆਂ ਸਾਹਿਬ ਨੂੰ ਅੱਜ ਜ਼ਰੂਰੀ ਮੀਟਿੰਗ ਕਰਕੇ ਦਿੱਲੀ ਜਾਣਾ ਪਿਆ। ਚਲੋ ਸਾਡੇ ਪਰਿਵਾਰਕ ਪਾਰਟੀ ਦੇ ਨਾਲ ਨਾਲ ਪਰਿਵਾਰਕ ਸੰਬੰਧ ਵੀ ਨੇ ਗਗਨ ਬਾਈ ਨਾਲ, ਤੇ ਉਹਦੇ 'ਚ ਮੈਂ ਪਾਪਾ ਜੀ ਵੱਲੋਂ, ਮੰਤਰੀ ਸਾਹਿਬ ਵੱਲੋਂ ਹਾਜ਼ਰੀ ਲਾਉਣ ਵੀ ਆਇਆ। ਬਾਕੀ ਸਾਰਿਆਂ ਦਾ ਜੋ ਸੰਯੁਕਤ ਧੰਨਵਾਦ ਹੈ, ਉਹ ਮੇਰੇ ਸੀਨੀਅਰ ਸਾਡੇ ਵੱਡੇ ਭਰਾ ਜੀਦਾ ਸਾਹਿਬ, ਚੇਅਰਮੈਨ ਸਾਹਿਬ ਨੇ ਕਰਤਾ।
ਉਸ ਚੀਜ਼ ਨੂੰ ਦੁਬਾਰੇ ਰਿਪੀਟ ਨਾ ਕਰਦੇ ਹੋਏ ਬਸ ਮੈਂ ਇੱਕ ਹੀ ਇਸ ਚੀਜ਼ ਦੀ ਖੁਸ਼ੀ ਮਨਾਉਂਗਾ ਵੀ ਤੁਹਾਡੇ ਸਾਰਿਆਂ ਚੋਂ, ਸਾਡੇ ਸਾਰਿਆਂ ਚੋਂ ਇੱਕ ਨੌਜਵਾਨ ਭਰਾ ਨੂੰ, ਆਪਣੇ ਵਿੱਚ ਰਹਿਣ ਵਾਲੇ ਇੱਕ ਆਮ ਮੁੰਡੇ ਨੂੰ ਪਾਰਟੀ ਨੇ ਮੌਕਾ ਦਿੱਤਾ ਹੈ ਤੇ ਮੈਂ ਤਾਂ ਅੱਗੇ ਇਹੀ ਹੋਪ ਕਰੂੰਗਾ ਵੀ ਵੀਰਾ ਬਹੁਤ ਮਿਹਨਤ ਨਾਲ ਕੰਮ ਕਰੂ ਤੇ ਹਰੇਕ ਨਾਲ ਜਿੰਨਾ ਇਹਨੂੰ ਪਰਮਾਤਮਾ ਨੇ ਬਲ ਬਖਸ਼ਿਆ ਖੜਦਾ ਰਹੂਗਾ ਤੇ ਪਾਰਟੀ ਦਾ ਨਾਮ ਉੱਚਾ ਕਰੂਗਾ। ਧੰਨਵਾਦ।
ਕਿ ਸਾਡੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਮਿਹਨਤੀ, ਡੈਡੀਕੇਟਡ ਸਾਡੇ ਛੋਟੇ ਵੀਰ ਗਗਨਦੀਪ ਸਿੰਘ ਜੀ ਧਾਲੀਵਾਲ ਨੂੰ ਇੰਪਰੂਵਮੈਂਟ ਟਰਸਟ ਦਾ ਜੋ ਚੇਅਰਮੈਨ ਥਾਪਿਆ ਗਿਆ ਹੈ, ਔਰ ਅਸੀਂ ਸਾਰੇ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਗੁਰੂ ਮਹਾਰਾਜ ਅੱਗੇ ਅੱਜ ਇਹਨਾਂ ਨੂੰ ਜੋ ਕੁਰਸੀ ਤੇ ਅੱਜ ਬੈਠੇ ਆ ਬਿਠਾ ਕੇ ਅਰਦਾਸ ਕਰਦੇ ਆ ਕਿ ਸਾਡੇ ਵੀਰ ਨੂੰ, ਉਹਨਾਂ ਨੂੰ ਸਮਾਜ ਦੀ, ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ। ਔਰ ਜਿਸ ਤਰੀਕੇ ਦੇ ਨਾਲ ਇਹਨੇ ਪਹਿਲਾਂ ਕੰਮ ਕੀਤਾ, ਚਾਹੇ ਉਹ ਕਿਸੇ ਵੀ ਹਲਕੇ 'ਚ ਆਊਟ ਆਫ ਸਟੇਟ ਕੰਮ ਕੀਤਾ, ਕਿਤੇ ਵੀ ਗਏ ਨੇ ਡਿਊਟੀ ਲੱਗੀ, ਚਾਹੇ ਉਹ ਐਮਪੀ ਲੱਗੀ, ਚਾਹੇ ਗੁਜਰਾਤ ਲੱਗੀ, ਇਹ ਲਗਾਤਾਰ ਤਨਦੇਹੀ ਨਾਲ ਇਹਨੇ ਕੰਮ ਕੀਤਾ। ਸੋ ਅਸੀਂ ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਵੀਰ ਨੂੰ ਉਸੇ ਤਰੀਕੇ ਦੇ ਨਾਲ ਉਹੀ ਜਜ਼ਬਾ, ਉਹੀ ਜਨੂੰਨ ਦੇਣ ਤੇ ਅਸੀਂ ਦੁਬਾਰਾ ਫੇਰ ਆਮ ਆਦਮੀ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਬਾਕੀ ਸਾਰੀ ਜਿਹੜੀ ਫਰੀਦਕੋਟ ਦੀ ਲੀਡਰਸ਼ਿਪ, ਸਾਡੇ ਵਲੰਟੀਅਰ, ਮੇਰੀਆਂ ਭੈਣਾਂ, ਭਰਾ, ਛੋਟੇ ਬੱਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਜਰੀਵਾਲ ਜੀ ਨੇ ਫਰੀਦਕੋਟ ਦੇ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਗਗਨ ਧਾਲੀਵਾਲ ਜੀ ਹੋਰਾਂ ਨੂੰ ਨਗਰ ਸੁਧਾਰ ਟਰਸਟ ਫਰੀਦਕੋਟ ਦਾ ਚੇਅਰਮੈਨ ਨਿਯੁਕਤ ਕੀਤਾ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹ ਗਗਨ ਹੋਰਾਂ ਨੂੰ ਪਰਿਵਾਰਕ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੇ ਨਾਲ ਹੀ ਸਾਡੇ ਲੋਕਾਂ ਦੀ ਨਿਸਵਾਰਥ ਹੋ ਕੇ, ਅਣਥੱਕ ਹੋ ਕੇ ਸੇਵਾ ਕਰਨ ਦਾ ਬਲ ਬਖਸ਼ਣ। ਬਹੁਤ ਬਹੁਤ ਵਧਾਈ ਵਧਾਈ ਤੁਹਾਨੂੰ ਬਹੁਤ ਬਹੁਤ।
ਸੰਧਵਾਂ ਸਾਹਿਬ, ਟਰਸਟ ਦਾ ਫਰੀਦਕੋਟ ਦੇ ਵਿਕਾਸ 'ਚ ਕਾਫੀ ਰਹਿੰਦਾ ਹੈਗਾ ਯੋਗਦਾਨ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਸਮੇਂ 'ਚ?
ਨਹੀਂ, ਪੂਰਾ ਪਹਿਲਾਂ ਖੋਸੇ ਨੇ ਵੀ ਵਧੀਆ ਕੀਤਾ, ਇਹ ਉਸ ਤੋਂ ਵਧੀਆ ਕਰੂਗਾ। ਖੋਸੇ ਤੋਂ ਕਲਾਸ ਨੂੰ ਲੈਂਦਾ ਰਹੀ, ਠੀਕ ਹੈ ਨਾ? ਨਹੀਂ, ਉਹ ਜਿਹੜੇ ਬੰਦੇ ਦਾ ਤਜਰਬਾ ਹੈ, ਸਾਰਿਆਂ ਨੇ ਵਧੀਆ ਬੜਾ, ਮਤਲਬ ਬਿਲਕੁਲ ਤੁਹਾਡੀ ਗੱਲ ਸਹੀ ਹੈ। ਫਰੀਦਕੋਟ ਦੇ ਵਿਕਾਸ ਦੇ ਵਿੱਚ ਟਰਸਟ ਦਾ ਕਾਫੀ ਵੱਡਾ ਹਿੱਸਾ ਰਹਿੰਦਾ ਔਰ ਅਸੀਂ ਵੀ ਸਾਥ ਦੇਵਾਂਗੇ। ਫਰੀਦਕੋਟ ਨੂੰ ਪੂਰਾ ਚਮਕਾ ਕੇ ਰੱਖਾਂਗੇ, ਕੰਮ ਵੀ ਠਾਹ ਠਾਹ ਹੋਣਗੇ ਨਾ।
ਬਹੁਤ ਸ਼ਕਤੀਸ਼ਾਲੀ ਬੰਦਾ ਜੀ, ਜਿੰਨਾ ਨਰਮ ਹੈ ਉਨਾ ਹੀ ਸ਼ਕਤੀਸ਼ਾਲੀ ਹੈ।
ਠੀਕ ਹੈ ਜੀ, ਹੋ ਗਈ ਜੀ, ਨੈਕਸਟ ਜੀ।